ਅੱਜ ਨਵੀਂ ਕਹਾਣੀ ਦੀ ਸ਼ੁਰੂਆਤ ਕਰਦੇ ਆਂਗੇ। ਇਹ ਕਹਾਣੀ 70/80 ਦੇ ਦਹਾਕਿਆਂ ਦੇ ਆਸ-ਪਾਸ ਦੀ ਹੈਗੀ। ਚਾਰ ਭਰਾਵਾਂ ਦੀ ਕਹਾਣੀ ਹੈ। ਮੀਰਾ, ਕੈਲਾ, ਠੰਡੂ, ਤੇਜਾ। ਕੈਲੇ ਦੀ ਘਰ ਵਾਲੀ ਮਰੋ, ਮਰੋ ਦੀ ਭੈਣ ਸੀ ਨਿੱਕੋ, ਠੰਡੂ ਨੂੰ ਵਿਆਹੀ ਹੋਈ। ਮੀਰਾ ਤੇ ਤੇਜੇ ਦੀ ਘਰਵਾਲੀ ਦੋਨੋਂ ਆਪਸ ਵਿੱਚ ਭੈਣਾਂ ਸੀ। ਮੀਰੇ ਦੀ ਘਰਵਾਲੀ ਦਾ ਨਾਮ ਅਮਰੋ ਤੇ ਤੇਜੇ ਦੀ ਘਰਵਾਲੀ ਦਾ ਨਾਮ ਬਿਸ਼ਨੀ। ਇਹ ਖੁਦ ਸਾਰੇ ਅਨਪੜ੍ਹ ਸੀ, ਆਮ ਸਧਾਰਨ ਪਰਿਵਾਰ ਸੀ। ਜ਼ਮੀਨ ਨਹੀਂ ਸੀ, ਦਿਹਾੜੀ ਦਾ ਕੰਮ ਕਰਦੇ ਸੀਗੇ, ਹੋਰਾਂ ਦੀਆਂ ਜ਼ਮੀਨਾਂ ਲੈ ਕੇ ਵਾਹੁੰਦੇ ਬੀਜਦੇ ਸੀਗੇ। ਸਾਂਝਾ ਪਰਿਵਾਰ ਸੀ। ਉੱਪਰੋਂ ਬਜ਼ੁਰਗਾਂ ਦਾ ਅੜਬ ਸੁਭਾਅ ਸੀ, ਬਾਪੂ ਅਮਰ ਤੇ ਬੇਬੇ ਝਾਟੋ। ਮੀਰੇ ਦੇ ਦੋ ਲੜਕੇ ਸੀ, ਦੋਨੋਂ ਅਨਪੜ੍ਹ, ਪੜ੍ਹਾਈ ਨਹੀਂ ਕੀਤੀ ਸੀ। ਤਿੰਨਾਂ ਦੇ ਬੱਚੇ ਪੜ੍ਹਨ ਵਾਸਤੇ ਲਾਉਣੇ ਸੀ ਸਕੂਲ ਹਜੇ। ਕੋਈ 4 ਸਾਲ ਦਾ, ਕੋਈ 5 ਦਾ, ਕੋਈ 3 ਸਾਲ ਦਾ, ਕੋਈ 1 ਸਾਲ ਦਾ। ਸਾਰੇ ਨਿੱਕੇ ਵੱਡੇ ਸੀ। ਪਿਛਲਾ 6 ਸਾਲ ਦੇ ਬੱਚੇ ਨੂੰ ਸਕੂਲ ਲਾਉਂਦੇ ਹੁੰਦੇ ਸੀਗੇ ਪਹਿਲਾਂ ਦੇ ਟਾਈਮ 'ਚ। ਤੇਜੇ ਦੇ ਤਿੰਨ ਲੜਕੀਆਂ ਤੇ ਇੱਕ ਲੜਕਾ ਸੀ। ਲੜਕਾ ਸਭ ਤੋਂ ਨਿੱਕਾ, 6 ਮਹੀਨੇ ਦਾ ਹਜੇ। ਲੜਕੀਆਂ ਜੀਤੀ, ਰਾਣੀ, ਵੀਰਾਂ, ਮਣੀ ਦਾ ਲੜਕਾ ਸੀ, ਲੜਕੇ ਦਾ ਨਾਮ ਮਣੀ ਸੀ। ਕੈਲੇ ਦੇ ਦੋ ਲੜਕੇ ਤੇ ਇੱਕ ਲੜਕੀ ਸੀ। ਦੋ ਲੜਕੇ ਬਲਵੀਰ ਤੇ ਮਲਕੀਤ, ਲੜਕੀ ਗੁੱਡੀ ਸੀ। ਠੰਡੂ ਦੇ ਦੋ ਲੜਕੇ, ਦੋ ਲੜਕੀਆਂ। ਦੋ ਲੜਕੇ ਪਾਲ ਤੇ ਜੀਤ, ਲੜਕੀਆਂ ਕੰਮੋ ਤੇ ਮੱਖੋ। ਬੇਬੇ ਝਾਟੋ ਸਭ ਤੋਂ ਵੱਧ ਲੜਾਕੀ ਸੁਭਾਅ ਦੀ ਸੀ। ਦਿਹਾੜੀ ਕੰਮ ਤੇ ਉਹ ਵੀ ਜਾਂਦੀ ਸੀ ਨਾਲ ਖੇਤਾਂ ਦੇ ਵਿੱਚ, ਜਿੱਥੇ ਵੀ ਜਾਂਦੀ ਸੀ ਲੜ ਕੇ ਵਾਪਸ ਘਰੇ ਆਉਂਦੀ ਸੀ। ਘਰੇ ਵੀ ਪਰਿਵਾਰ ਨਾਲ ਚੁੱਪ ਨਾ ਰਹਿਣ ਵਾਲੀ ਔਰਤ ਸੀ। ਬਾਪੂ ਅਮਰ ਦੀ ਕੋਈ ਪੇਸ਼ ਨਹੀਂ ਚੱਲਦੀ ਸੀ। ਸਵੇਰੇ ਸਵੇਰੇ ਘਰੇ ਕਲੇਸ਼ ਸੀ ਜੀਤੀ ਵਰਗਿਆਂ ਨੂੰ ਸਕੂਲ 'ਚ ਦਾਖਲ ਕਰਾਉਣ ਦਾ। ਅਮਰ ਬੋਲਦਾ ਗਾ, "ਸ਼ੋਰਾ, ਜਵਾਕੜੀ ਨੂੰ ਸਕੂਲ 'ਚ ਦਾਖਲ ਨਾ ਕਰਾ, ਕੰਮ ਸਿਖਾਓ ਭਾਈ।" ਬੇਬੇ, "ਇਹ ਮਾਵਾਂ ਸਿਰ ਚੜ੍ਹਾਉਂਦੀਆਂ, ਘਰੋਂ ਕੱਢਦੀਆਂ, ਜਿਹੋ ਜਿਹੀ ਮੱਤ ਮਾਂ ਨੂੰ ਐ ਉਹੋ ਜਿਹੀ ਕੁੜੀਆਂ ਨੂੰ ਦੇਊ।"
ਬੇਬੇ ਨੇ ਗੁੱਸੇ 'ਚ ਬੋਲਣਾ। ਸਕੂਲ ਨਹੀਂ ਲਾਉਣਾ ਚਾਹੁੰਦੀ ਸੀ। ਬੇਬੇ ਤੇ ਬਾਪੂ ਸਵੇਰੇ ਨਾਲ ਬੋਲਦੇ ਹੋਏ। ਜੀਤੀ: ਬੇਬੇ, ਮੈਂ ਤਾਂ ਸਕੂਲ ਜਾਣਾ, ਮੈਂ ਨਹੀਂ ਬੀਬੀ ਨਾਲ ਕੰਮ 'ਤੇ ਜਾਣਾ। ਬੇਬੇ ਬੋਲੀ, ਜ਼ਿਆਦਾ ਤੈਨੂੰ ਬੋਲਣਾ ਆਉਂਦਾ, ਚੁੱਪ ਕਰਕੇ ਬੈਠ ਜਾ, ਆਹ ਜ਼ਬਾਨ ਖਿੱਚ ਕੇ ਹੱਥ 'ਚ ਫੜਾ ਦੂੰ, ਜ਼ਿਆਦਾ ਬੋਲਦੀ ਆਂ। ਦੇਖ ਕਿਵੇਂ ਝਾਟਾ ਖਿਲਾਰੀ ਰੱਖਦੀ ਆ। ਜਾ ਆਪਦੀ ਮਾਂ ਨਾਲ ਨਰਮਾ ਚੁਗਾ ਕੇ ਆਇਆ ਕਰ ਸਵੇਰੇ, ਨੰਬਰਦਾਰਾਂ ਦੇ ਚੁਗਦੀ ਆ। ਬਾਪੂ: ਕੁੜੇ ਜੀਤੀਏ, ਤੇਰੀ ਮਾਂ ਕੇਸ ਹੋਣ ਕਰਕੇ ਉਦੋਂ ਨੰਬਰਦਾਰਾਂ ਤੋਂ ਪੈਸੇ ਫੜੇ ਸੀ। ਸਕੂਲ 'ਚੋਂ ਕੀ ਮਿਲਣਾ ਤੈਨੂੰ ਪੜ੍ਹ ਕੇ, ਕੰਮ ਕਰੇਂਗੀ ਚਾਰ ਪੈਸੇ ਆਉਣਗੇ। ਕੈਲਾ ਬੋਲਦਾ, ਬਾਪੂ, ਕੰਮ ਕਰਨ ਨੂੰ ਅਸੀਂ ਬੈਠੇ ਆਂ, ਕੁੜੀਆਂ ਅਨਪੜ੍ਹ ਦਾ ਟਾਈਮ ਨਹੀਂ। ਹੁਣ ਦੋ ਅੱਖਰ ਪੜ੍ਹ ਲੈਣ ਤੇ ਸੌਖਾ ਹੋ ਜਾਣਾ। ਮੈਂ 2 ਕਿੱਲੇ ਲਏ ਆ ਪੱਪੀ ਦੇ, ਵਾਹੀ ਜਾਨਾ ਗਾ। ਕੁਝ ਤਾਂ ਆਊਗਾ ਫਸਲ 'ਚੋਂ, ਆਪਣਾ ਨਰਮਾ ਵਧੀਆ ਇਸ ਵਾਰ। ਅੱਧ ਤਾਂ ਪੱਲੇ ਆਊ ਕੁਝ, ਆੜ੍ਹਤੀਏ ਤੋਂ ਇਕੱਠੇ ਪੈਸੇ ਫੜ ਕੇ ਨੰਬਰਦਾਰਾਂ ਦੇ ਸਾਰੇ ਲਾਹ ਦੇਣੇ ਆ। ਕੁੜੀ ਨੂੰ ਸਕੂਲ ਛੱਡ ਕੇ ਆਊਂ। ਬੇਬੇ ਬੋਲੀ, ਸਕੂਲ ਜਾਣ ਵਾਸਤੇ ਸਲੇਟ ਨਾ ਸਲੇਟੀ ਘਰੇ ਹੈ ਨਹੀਂ, ਕਿੱਥੋਂ ਆਉਣਗੇ? ਕੈਲਾ: ਝੋਲਾ ਆਹ ਰੇਹ ਵਾਲੇ ਗੱਟੇ ਦਾ ਬਣਾ ਲੈਣਾ, ਇੱਕ ਸਲੇਟ ਤੇ ਸਲੇਟੀਆਂ ਲਿਆ ਦੇਣੀਆਂ ਅੱਜ। ਚੱਲ ਪੁੱਤ, ਕੱਲ੍ਹ ਜਾਂਦੀ ਰਹੀਂ ਸਕੂਲ। ਜੀਤੀ ਬੋਲੀ, ਬਾਪੂ, ਝੋਲਾ ਤਾਂ ਮੈਂ ਆਪੇ ਬਣਾ ਲੈਣਾ ਗੱਟੇ ਦਾ, ਬਸ ਤੂੰ ਇੱਕ ਫੱਟੀ ਤੇ ਗਾਚੀ ਵੀ ਲਿਆ ਦੇਈਂ, ਇੱਕ ਕਾਇਦਾ ਲੈਣਾ। ਕੈਲਾ ਫਿਰ ਖੇਤਾਂ ਵੱਲ ਜਾਂਦਾ ਰਿਹਾ। ਅਮਰੋ ਤੇ ਬਿਸ਼ਨੀ ਦੋਨੋਂ ਖੇਤ ਦਾ ਕੰਮ ਕਰਨ ਨਾਲ ਕਰਾਉਂਦੀਆਂ ਸੀਗੀਆਂ। ਘਰੇ ਮਰੋ ਤੇ ਨਿੱਕੋ ਕੰਮ ਕਰਦੀਆਂ ਸੀ। ਬਿਸ਼ਨੀ ਖੇਤ 'ਚੋਂ ਹਰਾ ਚਾਰਾ ਵੱਢ ਰਹੀ ਸੀ, ਸਿਰ 'ਤੇ ਚੁੰਨੀ ਇਕੱਠੀ ਕਰਕੇ ਰੱਖੀ ਤੇ ਜਲਦੀ ਦਾਤੀ ਚਲਾਉਂਦੀ ਸੀਗੀ, ਨਾਲੇ ਅਮਰੋ ਨਾਲ ਗੱਲਾਂ ਕਰੀ ਜਾਵੇ। ਮੈਂ ਆਪਦੇ ਮੁੰਡਿਆਂ ਨੂੰ ਸਕੂਲ 'ਚ ਪੜ੍ਹਾਊਂ, ਇਹਨਾਂ ਨੇ ਖੇਤਾਂ 'ਚ ਘਾਹ ਖੁਰਚਣ ਲਾਈ ਰੱਖਣਾ। ਮਾਤੜ ਦੀ ਸਾਰੀ ਉਮਰ ਲੰਘ ਗਈ। ਕੁੜੀ ਭਲਾ ਨਾ ਪੜ੍ਹਾਵਾਂ, ਆਪਾਂ ਕੀ ਕਮਾਈ ਖਾਣੀ ਐ ਕੁੜੀਆਂ ਦੀ, ਬਸ ਮੁੰਡੇ ਪੜ੍ਹ ਜਾਣ। ਅਮਰੋ ਬੋਲੀ, ਐਵੇਂ ਕਿਉਂ ਸੁਪਨੇ ਦੇਖਦੀ ਹੈਂ? ਘਰੇ ਬੁੜੀ ਸਕੂਲ ਦਾ ਨਾਮ ਨਹੀਂ ਲੈਣ ਦਿੰਦੀ ਤੇ ਤੂੰ ਮੁੰਡੇ ਪੜ੍ਹਾਉਣ ਨੂੰ ਫਿਰਦੀ ਐਂ। ਛੱਡ ਪਰੇ, ਰਹਿਣ ਦੇ, ਕੰਮ ਕਰਨ ਦੇ ਆਪਦੇ ਪਿਓ ਨਾਲ। ਮੇਰੇ ਮੁੰਡੇ ਆਪਦੇ ਪਿਓ ਨਾਲ ਖੇਤੀਬਾੜੀ ਕਰਾਉਂਦੇ ਹੈ, ਆਪਦੀ ਪੈਲੀ ਹੁਣ ਹੈ ਨਹੀਂ, ਫਿਰ ਦੂਜਿਆਂ ਦੀ ਵਾਹੀ ਜਾਂਦੀ ਐ। ਬਿਸ਼ਨੀ ਨੇ ਪੱਠਿਆਂ ਦੇ ਰੁੱਗ ਚੱਕ ਇਕੱਠੇ ਕੀਤੇ, ਪੱਲੀ 'ਚ ਪਾ ਕੇ ਬੋਲੀ, ਲੈ ਧਰਾ ਸਿਰ 'ਤੇ ਪੰਡ, ਦੇਖੀ ਜਾਊ ਸਕੂਲ ਦਾ, ਜੈ ਨੂੰ ਖਾਵੇ। ਘਰੇ ਪਹੁੰਚ ਗਏ। ਦੋਨੋਂ ਹਰਾ ਲੈ ਕੇ ਘਰ ਨੂੰ ਜਾਂਦੀਆਂ ਰਹੀਆਂ।
ਘਰ ਜਾ ਕੇ ਮਰੋ ਤੇ ਨਿੱਕੋ ਪਸ਼ੂਆਂ ਨੂੰ ਸੰਭਾਲਦੀਆਂ। ਜੀਤੀ ਵਿਹੜੇ 'ਚ ਬੈਠੀ ਮਸ਼ੀਨ 'ਤੇ ਸਕੂਲ ਵਾਸਤੇ ਆਪਦਾ ਬਸਤਾ ਬਣਾਈ ਜਾਂਦੀ ਸੀ। ਬੇਬੇ ਨੇ ਬੋਲਣਾ ਹਜੇ ਤੱਕ ਨਹੀਂ ਛੱਡਿਆ ਸੀ। ਵਿਹੜੇ 'ਚ ਇੱਕ ਪਾਸੇ ਮੰਜੀ 'ਤੇ ਬੈਠੀ ਜੀਤੀ ਵੱਲ ਹੱਥ ਕੱਢ ਕੇ ਬੋਲ ਰਹੀ ਸੀ। ਬੇਬੇ ਦੀ ਉਮਰ ਵੀ ਜ਼ਿਆਦਾ, ਰੰਗ ਕਾਲਾ, ਚਿਹਰੇ 'ਤੇ ਝੁਰੜੀਆਂ, ਕੱਦ ਨਿੱਕਾ, ਸੁੱਕੀ ਬੁੱਝੀ ਸੀ, ਪਰ ਬੋਲਣ ਪੱਖੋਂ ਤੇਜ਼ ਸੀ। ਜਿੰਨੀ ਉੱਚੀ ਆਵਾਜ਼ 'ਚ ਬੋਲਾਂ ਤੇ ਜ਼ੋਰ ਨਾਲ, "ਕੁੜੇ, ਤੂੰ ਗੱਟਾ ਖਰਾਬ ਕਰਨਾ, ਇਹ ਝੋਲਾ ਤੈਨੂੰ ਬਣਾਉਣਾ ਨਹੀਂ ਆਉਂਦਾ, ਮੈਨੂੰ ਚਾਹ ਦੀ ਘੁੱਟ ਬਣਾ ਕੇ ਦੇ ਜਾ।" ਬੇਬੇ ਕਦੇ ਕੀ ਬੋਲਦੀ, ਕਦੇ ਕੀ ਬੋਲਦੀ। ਜੀਤੀ ਨੂੰ ਮਸ਼ੀਨ ਤੋਂ 6-7 ਵਾਰੀ ਹਟਾਇਆ ਸੀ, ਪਰ ਜੀਤੀ ਆਪਦਾ ਝੋਲਾ ਬਣਾ ਕੇ ਹੀ ਹਟੀ। ਬਿਸ਼ਨੀ ਕੁੜੀਆਂ ਨੂੰ ਸਕੂਲ 'ਚ ਪੜ੍ਹਾ ਕੇ ਖੁਸ਼ ਨਹੀਂ ਸੀ। ਬਿਸ਼ਨੀ ਦਰਵਾਜ਼ੇ ਵਿੱਚ ਖੜ੍ਹੀ ਮਸ਼ੀਨ ਦੇ ਨੇੜੇ ਪੱਠਿਆਂ ਦੀ ਪੰਡ ਖਿੱਚਦੀ ਜੀਤੀ ਨੂੰ ਬੋਲੀ, "ਆ ਇੱਧਰ ਜੀਤੀਏ, ਲਵਾ ਰੁੱਗ, ਪੱਠੇ ਕੁਤਰਨੇ ਆ, ਖੜ੍ਹੀ ਹੋ ਜਾ ਜਲਦੀ।" ਜੀਤੀ ਜਲਦੀ ਨਾਲ ਭੱਜ ਕੇ ਮਾਂ ਵੱਲ ਆਉਣ ਕੇ ਬੋਲੀ, "ਆ ਗਈ ਬੀਬੀ, ਆ ਗਈ।" ਮਨ ਵਿੱਚ ਜੀਤੀ ਸੋਚ ਰਹੀ ਸੀ, ਇਹ ਆਪਦਾ ਗੁੱਸਾ ਮੇਰੇ 'ਤੇ ਕੱਢਦੀ ਐ। ਗੁੱਸਾ ਪੰਡ ਭਾਰੀ 'ਤੇ ਸੀ। ਜੀਤੀ ਰੁੱਗ ਲਾਉਂਦੀ, ਕਦੇ ਬਿਸ਼ਨੀ ਰੁੱਗ ਲਾਉਂਦੀ। "ਜਲਦੀ ਕੁਤਰ ਦੇ ਪੱਠੇ, ਵੇਖ ਕਿਵੇਂ ਝੂਟੇ ਲੈ ਰਹੀ ਐ ਮਸ਼ੀਨ ਨਾਲ। ਦੋਨਾਂ ਹੱਥਾਂ ਨਾਲ ਮਸ਼ੀਨ ਚਲਾ," ਬਿਸ਼ਨੀ ਦਬਕੇ ਨਾਲ ਬੋਲੀ। ਜੀਤੀ ਤੇਜ਼ ਮਸ਼ੀਨ ਚਲਾ ਰਹੀ ਸੀ। "ਬੀਬੀ, ਮੈਂ ਕੱਲ੍ਹ ਨੂੰ ਸਕੂਲ ਜਾਣਾ, ਝੋਲਾ ਬਣਾ ਲਿਆ।" ਜੀਤੀ ਦੀ ਆਵਾਜ਼ ਬਿਸ਼ਨੀ ਨੇ ਸੁਣੀ ਨਹੀਂ, ਪਰ ਸੁਣ ਰਹੀ ਸੀ, ਪਰ ਖਿਆਲ ਨਹੀਂ ਕੀਤਾ। ਬਿਸ਼ਨੀ, "ਚੱਲ ਜਲਦੀ ਚੱਕ ਪੱਲੀ, ਦੋਵੇਂ ਲੜ ਫੜ, ਪਸ਼ੂਆਂ ਮੂਹਰੇ ਢੇਰੀ ਕਰਦੇ ਆਂ।" ਜੀਤੀ ਨੇ ਪਸ਼ੂਆਂ ਨੂੰ ਹਰਾ ਪਾ ਕੇ ਫਿਰ ਚੱਕੀ ਮਸ਼ੀਨ ਕਮਰੇ 'ਚ ਰੱਖ ਦਿੱਤੀ ਬੇਬੇ ਦੀ ਪੇਟੀ 'ਤੇ। "ਆ ਜਾ ਜੀਤੀ, ਆਟਾ ਗੁੰਨ੍ਹ ਦੇ, ਮੈਂ ਰੋਟੀ ਬਣਾ ਲੂੰ, ਕੋਈ ਕੰਮ ਸਿੱਖ ਲੈ ਕੁੜੇ," ਮਰੋ ਨੇ ਆਵਾਜ਼ ਦਿੱਤੀ। "ਆਈ ਬੀਬੀ।" ਸਾਰੇ ਘਰ ਦੇ ਬੱਚੇ ਚਾਚੀ ਤਾਈ ਨਹੀਂ ਬੋਲਦੇ ਸੀ, ਇੱਕ ਦੂਜੀ ਨੂੰ ਬੀਬੀ ਹੀ ਬੋਲਦੇ ਸੀ। ਜੀਤੀ ਨੇ ਚੱਕੀ ਪਰਾਤ ਤੇ ਆਟਾ ਗੁੰਨ੍ਹਣ ਲੱਗ ਗਈ। ਨਿੱਕੋ ਮੂੰਗੀ ਦੀ ਦਾਲ ਬਣਾਉਣ ਲੱਗੀ ਸੀ। ਚੁੱਲ੍ਹੇ ਮੂਹਰੇ ਬੈਠੀ ਬੁੱਕਲ 'ਚ ਨਿੱਕੀ ਕੁੜੀ ਮੱਖੋ ਨੂੰ ਲਈ ਬੈਠੀ ਸੀ। "ਜਾ ਬਾਹਰ ਖੇਡ, ਮੇਰੀ ਬੁੱਕਲ 'ਚੋਂ ਉੱਤਰ ਜਾ, ਚੁੱਲ੍ਹੇ 'ਚ ਅੱਗ ਮੱਚਦੀ ਐ, ਦੇਖ ਕਿੰਨਾ ਸੇਕ ਆਉਂਦਾ ਤੇਰੇ ਵੱਲ, ਜਾ ਭੱਜ ਜਾ ਖੇਡ ਪਰੇ।" ਨਿੱਕੋ ਮੱਖੋ ਨੂੰ ਬੁੱਕਲ 'ਚੋਂ ਕੱਢਦੀ ਹੋਈ ਬੋਲੀ, "ਜੀਤੀ, ਆਹ ਨੂਣ ਬਸਾਰ ਵਾਲਾ ਡੱਬਾ ਫੜਾ ਉਰੇ।" ਜੀਤੀ ਨੇ ਡੱਬੇ ਫੜਾਏ ਤੇ ਬੋਲੀ, "ਆ ਬੀਬੀ, ਲਸਣ ਗੰਢਾ ਕੱਟ ਦਿਆਂ, ਮਿਰਚਾਂ ਆਪੇ ਪਾ ਦੇਈਂ।" ਨਿੱਕੋ ਨੇ ਸਾਬਤ ਮਿਰਚਾਂ ਕੂੰਡੇ 'ਚ ਪਾ ਦਿੱਤੀਆਂ। ਜੀਤੀ ਕੁੱਟਣ ਲੱਗ ਗਈ। ਦਾਲ ਬਣਾ ਕੇ ਰੋਟੀ ਨਿੱਕੋ ਤੇ ਮਰੋਂ ਤਵੀ 'ਤੇ ਇਕੱਠੀਆਂ ਬਣਾਉਣ ਲੱਗ ਜਾਂਦੀਆਂ। ਜੀਤੀ, ਪਾਲ, ਬਲਵੀਰ ਇਹ ਤਿੰਨੋਂ ਸਾਰਿਆਂ ਨੂੰ ਰੋਟੀ ਫੜਾ ਦਿੰਦੇ ਸੀਗੇ। ਸਭ ਤੋਂ ਪਹਿਲਾਂ ਰੋਟੀ ਬਾਪੂ ਤੇ ਬਾਕੀ ਸਾਰੇ ਭਰਾ ਖਾ ਲੈਂਦੇ ਸੀਗੇ। ਬੇਬੇ ਨੂੰ ਵੀ ਫੜਾਈ ਜਾਂਦੀ ਸੀ। ਬੇਬੇ ਵਾਸਤੇ ਦੋ ਰੋਟੀਆਂ ਮੋਟੀਆਂ ਹੁੰਦੀਆਂ ਸੀ, ਕਿਉਂਕਿ ਦੰਦ ਨਹੀਂ ਸੀ। ਸੂਰਜ ਹਜੇ ਖੜ੍ਹਾ ਹੀ ਹੁੰਦਾ ਸੀ। ਬਿਜਲੀ ਨਾ ਭੱਜ ਜਾਵੇ, ਇਸ ਕਰਕੇ ਦਿਨ ਖੜ੍ਹੇ ਰੋਟੀ ਖਾ ਲੈਂਦੇ ਸੀਗੇ। ਮੰਜੇ ਵੀ ਡਾਹ ਲੈਂਦੇ ਸੀ। ਸਾਰੇ ਜਵਾਕ ਬੇਬੇ ਬਾਪੂ ਕੋਲੇ ਪੈ ਜਾਂਦੇ। ਬਾਕੀ ਸਾਰੇ ਆਪੋ ਆਪਣੇ, ਕੋਈ ਸਵਾਤ 'ਚ, ਕੋਈ ਬਾਹਰ ਵਾਲੀ ਬੈਠਕ 'ਚ, ਕੋਈ ਚੁਬਾਰੇ 'ਚ, ਇੱਕ ਪਸ਼ੂਆਂ ਵਾਲੇ ਵਾੜੇ 'ਚ। ਜਵਾਕ ਬੇਬੇ ਬਾਪੂ ਕੋਲੇ ਹੁੰਦੇ। ਮੰਜੇ 'ਤੇ ਖੜ੍ਹੀ ਲੱਤ ਦੀ ਨਹੀਂ ਦੇਈਦੀ ਹੁੰਦੀ, ਆ ਲੈਣ ਦੇ ਤੇਰੇ ਪਿਓ ਨੂੰ, ਚੀਕਦੀ ਆਵਾਜ਼ 'ਚ ਨਿੱਕੋ ਬੋਲੀ ਮੱਖੋ ਨੂੰ। ਮੱਖੋ ਸਾਰਿਆਂ ਮੰਜਿਆਂ 'ਤੇ ਭੱਜ ਰਹੀ ਸੀਗੀ, ਉੱਤੇ ਛਾਲਾਂ ਮਾਰੀ ਜਾਵੇ। ਗੁੱਡੀ ਵੀ ਦੀਪ ਨੂੰ ਚੱਕ ਕੇ ਮੰਜੇ 'ਤੇ ਖੜ੍ਹ ਕੇ ਝੂਟੇ ਲੈ ਕੇ ਹਿੱਲ ਰਹੀ ਸੀ। ਸਾਹਮਣੇ ਮੀਰਾ ਪਿਓ ਆਉਂਦਾ ਦੇਖ ਕੇ ਸੰਨਾਟਾ ਹੋ ਗਿਆ। ਪਾਣੀ ਫੜਾ ਆਪਦੇ ਪਿਓ ਦੇ ਭਰਾ ਨੂੰ, ਬੇਬੇ ਬੋਲੀ। ਮੀਰੇ ਦਾ ਮੁੰਡਾ ਪਾਲੀ ਦੋਨੋਂ ਮੰਡੀ ਤੋਂ ਸੌਦਾ ਪੱਤਾ ਲੈ ਕੇ ਆਏ ਸੀ। ਕੰਮੋਂ ਪਾਣੀ ਫੜਾ ਦਿੰਦੀ ਹੈ, ਕੰਮੋਂ ਰੋਟੀ ਵੀ ਫੜਾਉਂਦੀ ਹੈ। ਆਹ ਸੌਦਾ ਪੱਤਾ ਸੰਭਾਲ ਲਓ 6 ਮਹੀਨੇ ਦਾ। ਖੁੱਲ੍ਹਾ ਵਰਤ ਖਰਾਬ ਕਰਦੇ ਹੋ। ਪੈਸੇ ਲੱਗਦੇ, ਤੁਹਾਨੂੰ ਕੀ ਪਤਾ ਪੈਸਾ ਕਿਵੇਂ ਬਣਦਾ, ਬੈਠੇ ਹੁਕਮ ਚਲਾ ਦੇਣਾ। ਪੁੱਤ, ਇਹ ਹੱਥ ਘੁੱਟ ਕੇ ਨਹੀਂ ਵਰਤੋਂ ਕਰਦੀਆਂ, ਹਰ ਚੀਜ਼ ਖੁੱਲ੍ਹੀ ਵਰਤਦੀਆਂ, ਰੁਲਦੀ ਦੇਖੀ ਐ। ਚੱਕੋ ਗੱਟਾ ਹੁਣ ਝਲਾਨੀ 'ਚ ਰੱਖ, ਬਾਰੀ 'ਚ ਲਾ ਦਿਆ ਕਰੋ। ਇਹਨਾਂ ਨੇ ਕੀ ਪੱਲਿਓਂ ਲਾਉਣੇ ਆ ਪੈਸੇ, ਇਹ ਬੇਬੇ ਬੋਲ ਰਹੀ ਸੀਗੀ। ਮਰੋ ਸਮਾਨ ਚੱਕ ਝਲਾਨੀ 'ਚ ਲੈ ਗਈ। ਗੁੜ ਦਾ ਗੱਟਾ ਪਾਲੀ ਸਵਾਤ 'ਚ ਰੱਖ ਆਉਂਦਾ। ਚਾਹ ਦੀ ਪੇਟੀ ਤੇ ਖੰਡ ਬੇਬੇ ਦੀ ਸੰਦੂਕ 'ਚ। ਸਾਰੇ ਗੱਲਾਂ ਬਾਤਾਂ ਕਰਕੇ ਸੌਂ ਜਾਂਦੇ ਆ। ਅਗਲੇ ਦਿਨ ਜੀਤੀ ਸਵੇਰੇ ਆਪਦੀ ਮਾਂ ਨਾਲ ਉੱਠ ਕੇ ਖੜ੍ਹੀ ਹੋ ਜਾਂਦੀ ਆ। ਨਹਾ ਕੇ ਸਕੂਲ ਜਾਣ ਵਾਸਤੇ ਝੋਲਾ ਚੱਕ, ਝੋਲੇ ਦੇ ਵਿੱਚ ਸਲੇਟੀ, ਸਲੇਟ, ਫੱਟੀ ਚੰਗੀ ਤਰ੍ਹਾਂ ਪੋਚ ਕੇ ਸੁਕਾ ਲੈਂਦੀ ਹੈ। ਪਾਲ ਤੇ ਬਲਵੀਰ, ਮਲਕੀਤ ਵੀ ਜਿੱਦ ਕਰਕੇ ਸਕੂਲ ਜਾਂਦੇ ਆ। ਇਹਨਾਂ ਕੋਲ ਕੋਈ ਸਮਾਨ ਨਹੀਂ ਸੀ। ਕੈਲੇ ਨੇ ਕਿਹਾ, ਚੱਲ ਅੱਜ ਨਾਮ ਲਿਖਾ ਆਉਂਦੇ ਹਾਂ, ਕੱਲ੍ਹ ਨੂੰ ਝੋਲਾ ਤੁਹਾਡੀ ਮਾਂ ਬਣਾ ਦੂਗੀ। ਜਵਾਕਾਂ ਨੂੰ ਪੜ੍ਹਾਉਣ ਦਾ ਜ਼ਿਆਦਾ ਸ਼ੌਂਕ ਕੈਲੇ ਤੇ ਠੰਡੂ ਨੂੰ ਸੀਗਾ, ਬਾਕੀ ਪੜ੍ਹਾਈ ਨੂੰ ਚੰਗਾ ਨਹੀਂ ਸਮਝਦੇ ਸੀਗੇ। ਪਿੰਡ 'ਚ ਸਕੂਲ ਸੀ। ਜਾਣ ਸਾਰ ਭੈਣ ਜੀ ਬੋਲੇ, ਸਤਿ ਸ੍ਰੀ ਅਕਾਲ ਭੈਣ ਜੀ। ਕੈਲਾ ਬੋਲਦਾ, ਭੈਣ ਜੀ ਇਹਨਾਂ ਨੂੰ ਦਾਖਲ ਕਰ ਲਓ ਸਕੂਲ 'ਚ। ਭੈਣ ਜੀ ਨੇ ਕਿਹਾ, ਜਨਮ ਤਰੀਕ ਦੱਸ ਦਿਓ ਸਾਰਿਆਂ ਦੀ ਤੇ ਸਹੀ ਨਾਮ ਦੱਸ ਦਿਓ, ਅਸੀਂ ਦਰਜ ਕਰ ਲੈਂਦੇ ਹਾਂ। ਕੈਲੇ ਨੂੰ ਹੁਣ ਪੂਰੇ ਨਾਂ ਨਹੀਂ ਯਾਦ ਸੀ, ਨਾ ਜਨਮ ਤਰੀਕ।
ਬਲਬੀਰ ਨੂੰ ਬੱਲੂ ਬੱਲੂ ਬੋਲਦੇ ਸੀ। ਜਨਮ ਤਰੀਕ ਤਾਂ ਉਦੋਂ ਕੋਈ ਲਿਖਦਾ ਹੀ ਨਹੀਂ ਹੁੰਦਾ ਸੀ, ਨਾ ਕੋਈ ਕਿਸੇ ਦਾ ਪੂਰਾ ਨਾਂ ਯਾਦ ਹੁੰਦਾ ਸੀ। ਘਰ 'ਚ ਜਵਾਕ ਹੀ ਕਿੰਨੇ ਜ਼ਿਆਦੇ ਹੁੰਦੇ ਸੀ, ਕਿਹੜੇ ਨਾਂ ਯਾਦ ਸੀ ਪੱਕੇ, ਕਿਹੜੇ ਕੀ ਨਾਂ ਗੇ। ਕੈਲੇ ਨੇ ਕਿਹਾ, ਚੱਲ ਕੱਲ੍ਹ ਨੂੰ ਦੱਸ ਦੇਵਾਂਗੇ ਘਰੋਂ ਪੁੱਛ ਕੇ। ਮੈਨੂੰ ਜੀ ਇਹਨਾਂ ਦੇ ਨਾਮ ਨਾ ਜਨਮ ਤਰੀਕ ਯਾਦ ਨਹੀਂ। ਭੈਣ ਜੀ ਨੇ ਕਿਹਾ, ਤੁਸੀਂ ਘਰੋਂ ਪੁੱਛ ਆਇਓ, ਬੱਚੇ ਸਕੂਲ 'ਚ ਛੱਡ ਜਾਓ ਅੱਜ। ਕੈਲਾ ਘਰੋਂ ਇੱਕ ਮੈਂਬਰ ਨੂੰ ਨਾਲ ਲੈ ਕੇ ਆ ਗਿਆ ਜਿਸ ਨੂੰ ਨਾਂ ਪਤਾ ਸੀ। ਬਿਸ਼ਨੀ ਆਈ ਸੀ ਨਾਲ ਕੈਲੇ ਦੇ। ਬਿਸ਼ਨੀ ਨੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਤੇ ਥੱਲੇ ਬੈਠ ਗਈ ਬੱਚਿਆਂ ਕੋਲੇ, ਜਿੱਥੇ ਬੱਚੇ ਤੱਪੜ 'ਤੇ ਬੈਠੇ ਹੁੰਦੇ ਆ। ਮੈਡਮ ਨੂੰ ਸਤਿ ਸ੍ਰੀ ਅਕਾਲ ਬੁਲਾਈ। ਭੈਣ ਜੀ ਨੇ ਕਿਹਾ, ਦੱਸੋ ਜੀ ਕੌਣ ਵੱਡਾ ਪਹਿਲਾਂ, ਜਨਮ ਤਰੀਕ ਤੇ ਨਾਂ ਦੱਸੋ। ਬਿਸ਼ਨੀ ਬੋਲੀ, ਮੇਰੇ ਜੀਤੀ ਸਾਲ ਬਾਅਦ ਹੋਈ ਸੀ ਵਿਆਹ ਤੋਂ। ਵਿਆਹ ਨੂੰ ਦੇਖ ਲਓ ਤੁਸੀਂ 6-7 ਸਾਲ ਹੋ ਗਏ। ਭੈਣ ਜੀ ਬੋਲੀ, ਕਿਹੜਾ ਮਹੀਨਾ ਸੀ? ਬਿਸ਼ਨੀ, ਆਹੀ ਅੱਧ ਮਾਘ ਹੋ ਗਿਆ ਸੀ। ਇਹ ਲੱਗਦਾ ਜੀਤੀ ਚੜ੍ਹਦੇ ਫੱਗਣ 'ਚ ਹੋਈ ਹੈ। ਫੱਗਣ ਸੀ ਭੈਣ ਜੀ। ਭੈਣ ਜੀ ਨੇ ਅਖੀਰ ਖੁਦ ਹੀ ਹਿਸਾਬ ਲਾ ਲਿਆ ਵੀ ਫਰਵਰੀ ਮਹੀਨਾ ਲਿਖ ਦਿੱਤਾ। ਭੈਣ ਜੀ ਨੇ ਕਿਹਾ, ਨਾਮ ਦੱਸੋ ਜੀ ਜੀਤੀ ਦਾ। ਬਿਸ਼ਨੀ ਬੋਲੀ, ਜੀਤ ਰੱਖਿਆ ਸੀ, ਬਸ ਘਰੇ ਅਸੀਂ ਜੀਤੀ ਜੀਤੀ ਬੋਲਦੇ ਹਾਂ। ਭੈਣ ਜੀ ਫਿਰ ਬੋਲੀ, ਜੀਤ ਦੇ ਪਿੱਛੇ ਕੀ ਲਾਉਣਾ, ਕੌਰ ਵਗੈਰਾ? ਬਿਸ਼ਨੀ, ਕੌਰ ਲਾ ਦਿਓ ਜੀ। ਭੈਣ ਜੀ, ਦੂਜੇ ਬੱਚੇ ਬਾਰੇ ਦੱਸੋ, ਕਿਹੜਾ ਇਹਨਾਂ 'ਚੋਂ ਜੀਤੀ ਤੋਂ ਨਿੱਕਾ? ਬਿਸ਼ਨੀ ਬੋਲੀ, ਬੱਲੂ ਆ ਜੀ, ਬਲਬੀਰ ਆ ਨਾਂ ਇਹਦਾ, ਇਹ ਮੇਰੀ ਕੁੜੀ ਤੋਂ 6 ਮਹੀਨੇ ਛੋਟਾ। ਭੈਣ ਜੀ ਨੇ ਹੁਣ ਕੁਝ ਨਹੀਂ ਪੁੱਛਿਆ, ਖੁਦ ਹੀ ਜਨਮ ਤਰੀਕ ਬਣਾ ਕੇ ਲਿਖ ਦਿੱਤੀ। ਉਸ ਤੋਂ ਅੱਗੇ ਕਿਹੜਾ ਬੱਚਾ? ਭੈਣ ਜੀ ਬੋਲੀ। ਬਿਸ਼ਨੀ, ਪਾਲ ਭੈਣ ਜੀ, ਮੇਰੀ ਕੁੜੀ ਤੋਂ 7-8 ਮਹੀਨੇ ਦਾ ਫਰਕ ਹੈ ਬਸ। ਆਹ ਮਲਕੀਤ ਵੀ ਬਲਬੀਰ ਤੋਂ 10 ਮਹੀਨੇ ਹੀ ਬਾਅਦ ਹੋ ਗਿਆ ਸੀ। ਭੈਣ ਜੀ ਨੇ ਸਾਰੇ ਜਨਮ ਤਰੀਕ ਆਪਦੇ ਹਿਸਾਬ ਦੇ ਨਾਲ ਲਿਖ ਦਿੱਤੇ। ਭੈਣ ਜੀ ਨੂੰ ਪਤਾ ਸੀ ਵੀ ਇਹਨਾਂ ਨੂੰ ਨਹੀਂ ਕੁਛ ਪਤਾ। ਭੈਣ ਜੀ ਨੇ ਬੋਲ ਦਿੱਤਾ, ਅੱਗੇ ਤੋਂ ਹਰ ਬੱਚੇ ਦੀ ਜਨਮ ਤਰੀਕ ਪੂਰੀ ਲਿਖ ਕੇ ਰੱਖਿਆ ਕਰੋ, ਅੱਗੇ ਤੋਂ ਜਨਮ ਪੱਤਰ ਨਾਲ ਲੱਗੂ, ਐਂ ਨਹੀਂ ਬੱਚੇ ਦਾਖਲ ਕਰਨੇ। ਬਿਸ਼ਨੀ ਬੋਲੀ, ਭੈਣ ਜੀ ਸਾਡੇ ਅਨਪੜ੍ਹ ਹੈ, ਜਦੋਂ ਜਵਾਕ ਹੁੰਦਾ ਕਿਹੜਾ ਕੋਈ ਬੰਦਾ ਪੜ੍ਹਿਆ ਲਿਖਿਆ, ਕੌਣ ਲਿਖਦਾ ਉਸ ਟਾਈਮ? ਸਾਡੇ ਬੰਦੇ ਤਾਂ ਉਂਝ ਹੀ ਕੋਲੇ ਨਹੀਂ ਖੜ੍ਹਦੇ ਜਾਪੇ ਵੇਲੇ, ਘਰੇ ਤਾਂ ਰਹਿੰਦੇ ਨਹੀਂ, ਲਿਖੂ ਕਿਹੜਾ? ਭੈਣ ਜੀ ਨੇ ਨਾਮ ਦਰਜ ਕਰ ਲਏ ਤੇ ਕਿਹਾ, ਇਹਨਾਂ ਸਾਰਿਆਂ ਨੂੰ ਸਲੇਟ ਫੱਟੀ 'ਤੇ ਪੜ੍ਹਨ ਵਾਸਤੇ ਇੱਕ ਇੱਕ ਕਾਇਦਾ ਲੈ ਕੇ ਦੇਣਾ। ਬਿਸ਼ਨੀ ਘਰੇ ਆ ਜਾਂਦੀ ਹੈ। ਛੁੱਟੀ ਹੋਣ 'ਤੇ ਬੱਚੇ ਵੀ ਘਰੇ ਆ ਜਾਂਦੇ ਆ। ਜੀਤੀ ਆਉਣ ਸਾਰ ਸਾਰਿਆਂ ਨੂੰ ਦੱਸਣ ਲੱਗ ਜਾਂਦੀ ਹੈ, ਆ ਬੀਬੀ ਝੋਲਾ ਨਹੀਂ ਬੋਲਦੇ, ਬਸਤਾ ਬੋਲਦੇ ਆ। ਅੱਜ ਮੈਨੂੰ ਊੜਾ ਉੱਠ ਤੇ ਐੜਾ ਅੱਖ ਪੜ੍ਹਨੀ ਸਿਖਾਈ ਹੈ। ਬੇਬੇ ਬੋਲੀ, ਝੋਲਾ ਚੱਕ, ਪਰੇ ਰੱਖ, ਕੰਮ ਕਰ ਲੈ ਹੁਣ ਕੋਈ, ਬਥੇਰਾ ਪੜ੍ਹ ਲਈ। ਬਲਬੀਰ ਬੋਲਿਆ, ਸਾਨੂੰ ਵੀ ਬਸਤੇ ਬਣਾ ਦਿਓ, ਕੱਲ੍ਹ ਨੂੰ ਜਾਣਾ ਗਾ।
ਤੇ ਠੰਡੂ ਤੋਂ ਫੱਟੀਆਂ ਮੰਗਵਾ ਲਈਆਂ। ਜੀਤੀ ਨੇ ਸਾਰਿਆਂ ਦੀਆਂ ਫੱਟੀਆਂ ਚੰਗੀ ਤਰ੍ਹਾਂ ਗਾਚੀ ਨਾਲ ਪੋਚ ਕੇ ਰੱਖ ਦਿੱਤੀਆਂ। ਕਾਲੀ ਸਿਆਹੀ ਦੀਆਂ ਪੁੜੀਆਂ ਵੀ ਲੈ ਕੇ ਹੱਟੀ ਤੋਂ ਆਏ, ਦੋ ਦਵਾਤ ਵੀ ਲੈ ਆਏ। ਪਾਣੀ ਪਾ ਕੇ ਸਿਆਹੀ ਬਣਾਈ। ਸਾਰਿਆਂ ਨੇ ਇੱਕ ਇੱਕ ਕਲਮ ਕੱਢ ਲਈ। ਇੱਕ ਸਲੇਟੀਆਂ ਦਾ ਡੱਬਾ ਲੈ ਆਏ। ਸਭ ਨੂੰ ਨਿੱਕੋ ਨੇ ਅੱਧੀ ਅੱਧੀ ਸਲੇਟੀ ਦਿੱਤੀ ਵੀ ਤੁਸੀਂ ਸਾਰੀ ਖਰਾਬ ਕਰ ਦਿਓਗੇ। ਸਾਰੇ ਬੱਚਿਆਂ ਨੂੰ ਅੱਧੀ ਅੱਧੀ ਸਲੇਟੀ ਦੇ ਦਿੱਤੀ।